ਸਤਿ ਸ਼੍ਰੀ ਅਕਾਲ ਜੀ। ਪਹਿਲੀ ਵਾਰ Visitor Visa ਲੈਣਾ ਚਾਹੁੰਦੇ ਹੋ? ਆਪਣੀ ਫਾਈਲ Canada ਤੋਂ ਬਾਰ-ਬਾਰ ਰਿਫਿਊਜ਼ ਨਹੀਂ ਕਰਾਉਣਾ ਚਾਹੁੰਦੇ? ਆਪਣੀ ਫਾਈਲ ਨੂੰ ਕਦੀ ਵੀ Canada ਦੀ ਇਮੀਗ੍ਰੇਸ਼ਨ ਥਰੂ ਬੈਨ ਨਹੀਂ ਲਗਾਉਣਾ ਚਾਹੁੰਦੇ? ਤਾਂ ਸਾਡੇ ਵੱਲੋਂ ਇੱਕ ਰੈਕਮੈਂਡੇਸ਼ਨ ਆ, ਕਦੀ ਵੀ ਫਾਈਲ ਆਪਣੀ ਨਾਰਮਲ GCKey through ਜਾਂ ਲੋਕਲ ਏਜੰਟ ਥਰੂ ਨਾ ਅਪਲਾਈ ਕਰੋ। ਸਾਡੀ ਆਲਵੇਸ ਰੈਕਮੈਂਡੇਸ਼ਨ ਰਹਿੰਦੀ ਆ, ਅਪਲਾਈ ਥਰੂ RCIC, ਜੋ ਕਿ Canada ਦੀ ਗਵਰਨਮੈਂਟ ਵੱਲੋਂ ਰੈਗੂਲੇਟਡ ਹੁੰਦੇ ਨੇ। ਉਹਨਾਂ ਕੋਲ ਇੱਕ ਪੋਰਟਲ ਹੈ, APR portal. ਤੁਹਾਨੂੰ ਸਭ ਕੁਝ ਪਤਾ ਹੁੰਦਾ ਤੁਹਾਡੀ ਫਾਈਲ 'ਚ ਕੀ ਲੱਗੇਗਾ, ਤਾਂ ਕਿ higher chance for visa approval. Local agent through ਗਲਤ ਡਾਕੂਮੈਂਟਸ ਲਾ ਕੇ ਵੀਜ਼ਾ ਲਗਵਾ ਵੀ ਲਿਆ ਤਾਂ ਤੁਹਾਨੂੰ Canada ਦੇ ਬਾਰਡਰ ਤੇ ਬਹੁਤ ਪ੍ਰੋਬਲਮਸ ਆਉਂਦੀਆਂ ਨੇ। ਪਹਿਲਾਂ ਵੀ ਆਉਂਦੀਆਂ ਸੀ, ਅੱਜ ਵੀ ਆ ਰਹੀਆਂ ਨੇ, ਅੱਗੇ ਵੀ ਆਉਣਗੀਆਂ। ਤੁਹਾਨੂੰ Canada ਦੇ ਬਾਰਡਰ ਤੋਂ ਮੋੜਿਆ ਵੀ ਜਾ ਸਕਦਾ ਹੈ। ਸੋ ਆਪਣਾ ਰੈਕੋਰਡ ਖਰਾਬ ਨਾ ਕਰੋ। ਇੱਥੇ 15-20 ਲੱਖ ਰੁਪਏ ਲਾ ਕੇ, ਫੇਕ ਡਾਕੂਮੈਂਟ ਲਾ ਕੇ ਗਲਤ ਪੋਰਟਲ ਥਰੂ ਫਾਈਲਿੰਗ ਨਾ ਲਗਾਓ, ਤਾਂ ਕਿ ਤੁਹਾਡਾ ਰੈਕੋਰਡ ਖਰਾਬ ਨਾ ਹੋਵੇ। ਸਹੀ ਅਪਲਾਈ ਕਰੋਗੇ, ਅੱਜ ਸਹੀ ਕਰੋਗੇ ਤਾਂ ਅੱਗੇ ਵੀ ਸਹੀ ਰਹੋਗੇ। So always apply through APR authorized paid representative portal, ਜੋ ਕਿ ਮਿਲਦਾ ਹੈ Canada ਦੇ RCIC ਤੋਂ। Higher visa chances, always apply through APR. Thank you.